ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਸੀਂ ਇੰਤਜ਼ਾਰ ਕਰ ਰਹੇ ਸੀ ਕਿ 8ਵੀਂ ਪਾਸ ਭਰਤੀ ਸਾਨੂੰ ਮਿਲੇ, ਤਾਂ ਤੁਹਾਡੇ ਵਾਸਤੇ ਭਰਤੀ ਆ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ, ਇਹਨਾਂ ਭਰਤੀਆਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਭਰਤੀਆਂ PSSSB Punjab ਸਰਕਾਰ ਵੱਲੋਂ ਜਿਹੜੀਆਂ ਦਿੱਤੀਆਂ, ਬਿਲਕੁਲ ਤੁਹਾਨੂੰ ਸਰਕਾਰੀ ਭਰਤੀਆਂ ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਤੁਸੀਂ ਦੇਖਦੇ ਹੋ ਸੇਵਾਦਾਰ ਦੀਆਂ ਭਰਤੀਆਂ ਹੈਗੀਆਂ ਇਹਦੇ ਵਿੱਚ, ਠੀਕ ਹੈ। ਸੋ ਇਹ ਵੀ 8ਵੀਂ ਪਾਸ ਹੋਏਗੀ। ਜਿਹੜੀ ਟੋਟਲ ਗਿਣਤੀ ਤੁਸੀਂ ਦੇਖ ਸਕਦੇ ਹੋ 152, ਲਗਭਗ 150 ਦੇ ਲਗਭਗ ਤੁਹਾਨੂੰ ਇੱਥੇ ਗਿਣਤੀ ਦਿੱਤੀ ਗਈ ਹੈ, ਜਿਹਦੇ ਵਿੱਚ ਫੀਮੇਲ ਨੂੰ ਵੀ ਇੱਥੇ ਰਿਜ਼ਰਵੇਸ਼ਨ ਦਿੱਤੀ ਜਾਊਗੀ ਤੇ ਵੱਖ-ਵੱਖ ਕੈਟਾਗਰੀ ਜਿਹੜੀਆਂ ਪੋਸਟਾਂ ਆਈਆਂ, ਤੁਸੀਂ ਵੀਡੀਓ ਨੂੰ ਪੋਜ਼ ਕਰਕੇ ਦੇਖ ਸਕਦੇ ਹੋ ਜਾਂ ਇਹਦਾ ਫੁੱਲ ਨੋਟੀਫਿਕੇਸ਼ਨ ਆਪਣੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਮਿਲੂਗਾ ਤੁਹਾਨੂੰ ਟੈਲੀਗ੍ਰਾਮ ਦਾ, ਉੱਥੇ ਜਾ ਕੇ ਤੁਸੀਂ ਇਹਨੂੰ ਫੁੱਲ ਨੋਟੀਫਿਕੇਸ਼ਨ ਨੂੰ ਵੀ ਪੜ੍ਹ ਸਕਦੇ ਹੋ, ਠੀਕ ਹੈ ਵੀ। ਉਸ ਤੋਂ ਬਾਅਦ ਜਿਹੜੀ ਅਸਾਮੀ ਹੈਗੀ ਹੈ ਵੀ ਚੌਂਕੀਦਾਰ ਦੀ ਹੈਗੀ। ਚੌਂਕੀਦਾਰ ਦੀਆਂ ਅਸਾਮੀਆਂ ਤੁਸੀਂ ਕੈਟਾਗਰੀ ਵਾਈਜ਼ ਜਿਹੜਾ ਚੈੱਕ ਕਰ ਸਕਦੇ ਹੋ, ਇੱਥੇ ਵੰਡ ਕੀਤੀ ਹੋਈ ਹੈ ਤੇ ਇਹਨਾਂ ਪੋਸਟਾਂ ਦੇ ਵਿੱਚ 20 ਪੋਸਟਾਂ, 22 ਪੋਸਟਾਂ ਤੁਹਾਨੂੰ ਦਿੱਤੀਆਂ ਗਈਆਂ, ਠੀਕ ਹੈ, ਜਿਨ੍ਹਾਂ ਦੇ ਵਿੱਚ ਤੁਹਾਨੂੰ ਇਸ ਪੋਸਟ ਲਈ ਅਪਲਾਈ ਕਰਨ ਲਈ ਵੱਖ-ਵੱਖ ਕੈਟਾਗਰੀ ਕੋਡ ਵੀ ਦਿੱਤੇ ਗਏ। ਤੇ ਯੋਗਤਾ, ਸਭ ਤੋਂ ਅਹਿਮ ਗੱਲ ਇਹ ਹੈ ਵੀ ਯੋਗਤਾ ਕੀ ਹੋਣੀ ਚਾਹੀਦੀ ਆ। ਇਹ ਤੁਹਾਡੇ ਵਾਸਤੇ ਸਭ ਤੋਂ ਵੱਡੀ ਗੱਲ ਹੈ ਵੀ 8ਵੀਂ ਪਾਸ ਭਰਤੀ ਬੜੇ ਟਾਈਮ ਬਾਅਦ ਤੁਹਾਨੂੰ ਆਈ, ਇੱਕ ਸੁਨਹਿਰੀ ਮੌਕਾ ਹੈਗਾ ਪੰਜਾਬ ਦੇ ਬੇਰੁਜ਼ਗਾਰਾਂ ਲਈ। ਚੌਂਕੀਦਾਰ ਦੀ ਭਰਤੀ ਤੇ ਸੇਵਾਦਾਰਾਂ ਦੀ ਭਰਤੀ 'ਚ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਇਹਦੇ ਵਿੱਚ ਅਪਲਾਈ ਉਹ ਨਹੀਂ ਕਰ ਸਕਦੇ ਜਿਨ੍ਹਾਂ ਤੇ ਕੋਈ ਘਾਤਕ ਕੇਸ ਹੈ ਜਾਂ ਜਿਹੜੇ ਨੇਤਰਹੀਣ ਨੇ, ਤੇ ਉਹ ਅਪਲਾਈ ਨਹੀਂ ਕਰ ਸਕਦੇ ਇਹਨਾਂ ਪੋਸਟਾਂ ਦੇ ਵਿੱਚ। ਸੋ ਇਸ ਤੋਂ ਇਲਾਵਾ ਤੇ ਇਹਦੇ ਵਿੱਚ ਰਾਖਵਾਂਕਰਨ ਜਿਹੜਾ ਤੁਹਾਨੂੰ ਫੀਸ ਦੇ ਵਿੱਚ ਜਾਂ ਉਮਰ ਦੇ ਵਿੱਚ ਕੈਟਾਗਰੀ ਵਾਈਜ਼ ਜਿਹੜਾ ਦਿੱਤਾ ਗਿਆ, ਇੱਥੇ ਸਾਰਾ ਕੁਝ ਲਿਖਿਆ ਹੋਇਆ। ਤਨਖਾਹ ਤੁਸੀਂ ਦੇਖ ਸਕਦੇ ਹੋ, ਤੁਹਾਨੂੰ 18,000 ਜਿਹੜੀ ਮਿਨੀਮਮ ਤਨਖਾਹ ਮਿਲੇਗੀ। ਇਸ ਤੋਂ ਇਲਾਵਾ ਤੁਹਾਨੂੰ ਭੱਤੇ ਨਾਲ ਸ਼ਾਮਲ ਹੋ ਕੇ ਲਗਭਗ ਤੁਹਾਨੂੰ 20,000 ਪਲੱਸ ਇੱਥੇ ਤਨਖਾਹ ਜਿਹੜੀ ਪ੍ਰੋਵਾਈਡ ਹੋਏਗੀ। ਉਸ ਤੋਂ ਬਾਅਦ ਜੇਕਰ ਉਮਰ ਸੀਮਾ ਦੀ ਗੱਲ ਕੀਤੀ ਜਾਵੇ ਵੀ ਉਮਰ ਸੀਮਾ ਤੁਹਾਨੂੰ ਘੱਟ ਤੋਂ ਘੱਟ 16 ਤੋਂ ਘੱਟ ਨਹੀਂ ਹੋਣੀ ਚਾਹੀਦੀ ਤੇ ਵੱਧ ਤੋਂ ਵੱਧ 35 ਸਾਲ ਦਾ ਹੈਗੀ ਹੈ ਵੀ ਜਨਰਲ ਵਾਸਤੇ। ਪਰ ਜੇਕਰ ਤੁਸੀਂ SC ST ਦੇ ਵਿੱਚ ਆਉਣੇ ਹੈਗੇ ਹੋ ਜਾਂ OBC ਚ ਆਉਂਦੇ ਹੋ ਤਾਂ ਤੁਸੀਂ 40 ਸਾਲ ਤੱਕ ਵੀ ਇਸ ਭਰਤੀ ਨੂੰ ਅਪਲਾਈ ਕਰ ਸਕਦੇ ਹੋ। 8ਵੀਂ ਪਾਸ ਭਰਤੀ ਹੈਗੀ ਹੈ ਤੇ ਹੋਰ ਜਿਹੜੇ ਕਰਮਚਾਰੀ ਕੇਂਦਰੀ ਸਰਕਾਰ ਦੇ ਅੰਡਰ ਆਉਂਦੇ ਆ ਤਾਂ ਰਾਜ ਸਰਕਾਰ ਦੇ, ਉਹ 45 ਸਾਲ ਤੱਕ ਵੀ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਆ। ਸੋ ਇਹਨਾਂ ਪੋਸਟਾਂ ਦੀ ਜਿਹੜੀ ਫੀਸ ਰਹੇਗੀ, 1000 ਰੁਪਏ ਫੀਸ ਰਹੇਗੀ ਸੁਤੰਤਰਤਾ ਸੰਗਰਾਮੀ ਜਿਹੜੇ ਜਨਰਲ ਹੈਗੇ ਆ ਜਾਂ ਖਿਡਾਰੀ, ਤੇ ਜਿਹੜੇ SC BC ਜਾਂ ਕਮਜ਼ੋਰ ਵਰਗ ਵਾਲੇ ਆ, ਉਹਨਾਂ ਵਾਸਤੇ 250 ਫੀਸ ਰਹੇਗੀ। ਸਾਬਕਾ ਫੌਜੀ ਜਿਹੜੇ ਜਾਂ ਡਿਪੈਂਡੈਂਟ, ਉਹਨਾਂ ਵਾਸਤੇ 200 ਫੀਸ ਰਹੇਗੀ। ਦਿਵਿਆਂਗ, ਫਿਜ਼ੀਕਲੀ ਹੈਂਡੀਕੈਪਟ ਲਈ ਜਿਹੜੀ ਫੀਸ 500 ਰਹੇਗੀ। ਉਸ ਤੋਂ ਬਾਅਦ ਵੀ ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਇਹਨਾਂ ਭਰਤੀਆਂ ਦੀ ਚੋਣ ਪ੍ਰਕਿਰਿਆ ਕੀ ਵੀ ਤੁਹਾਡੇ ਦੋ ਪੇਪਰ ਲਏ ਜਾਣਗੇ। ਇਸ ਦੇ ਵਿੱਚ ਇੱਕ ਪੇਪਰ ਤੁਹਾਡਾ ਹੋਊਗਾ ਪੇਪਰ A, ਇੱਕ ਪੇਪਰ B। Paper A ਤੁਹਾਡਾ ਕੰਪਲਸਰੀ ਹੋਊਗਾ ਵੀ ਕੁਆਲੀਫਾਈ ਪੇਪਰ ਹੋਊਗਾ, ਪੰਜਾਬੀ ਲੈਵਲ ਦਾ ਪੇਪਰ ਹੋਊਗਾ, ਜਿਹਦੇ ਵਿੱਚ 50% ਅੰਕ ਲੈਣੇ ਹੋਣਗੇ। 100 ਪ੍ਰਸ਼ਨ ਪੁੱਛੇ ਜਾਣਗੇ, ਹੋ ਸਕਦਾ 50 ਪ੍ਰਸ਼ਨ ਪੁੱਛੇ ਜਾਣ, 25 ਅੰਕ ਲੈਣੇ ਹੋਣ, ਠੀਕ ਆ। ਕਹਿਣ ਵੀ 50% ਅੰਕ ਲੈਣੇ ਹੋਣਗੇ। ਇੱਕ ਤੁਹਾਡਾ ਪੇਪਰ B ਹੋਊਗਾ, ਜਿਹੜਾ ਕਿ ਲੋੜੀਂਦੀ ਵਿੱਦਿਅਕ ਯੋਗਤਾ ਤੇ ਆਧਾਰਿਤ ਹੋਵੇਗਾ ਤੇ ਉਹਦੀ ਮੈਰਿਟ ਲਿਸਟ ਉਹਦੇ ਵਿੱਚੋਂ ਹੀ ਬਣਾਈ ਜਾਏਗੀ। ਸੋ ਜਿਹੜਾ ਲਿਖਤੀ ਪੇਪਰ ਹੈਗਾ ਜਿਹੜਾ ਤੁਹਾਡਾ B, ਠੀਕ ਹੈ, ਜਾਂ ਪਹਿਲਾ ਪੇਪਰ, ਇਹਦਾ ਕੀ ਅੱਗੇ ਸਿਲੇਬਸ ਆਉਂਦਾ, ਕਿਸ ਤਰ੍ਹਾਂ ਕਿੱਥੋਂ ਲਿਆ ਜਾਣਾ, ਇਹ ਸਾਰੀ ਜਾਣਕਾਰੀ ਤੁਹਾਨੂੰ ਆਉਣ ਵਾਲੀ ਵੀਡੀਓ 'ਚ ਦੱਸ ਦਿੱਤਾ ਹੈ, ਜਦੋਂ ਵੀ ਸਿਲੇਬਸ ਜਿਹੜਾ ਮੈਂਸ਼ਨ ਕੀਤਾ ਜਾਊਗਾ, ਠੀਕ ਹੈ। ਸੋ ਇਹ ਜਾਣਕਾਰੀ ਪ੍ਰੋਪਰ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਗਈ ਆ। ਸੋ ਇਸ ਤੋਂ ਕੋਈ ਵੀ ਜਾਣਕਾਰੀ ਹੋਰ ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਹੋਗੇ ਹੋ ਤੇ ਇਹਨਾਂ ਦੀ ਵੈਬਸਾਈਟ ਰਹੂਗੀ, ਇਸ ਵੈਬਸਾਈਟ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ ਇਹਨਾਂ ਪੋਸਟਾਂ ਲਈ। ਇੱਕ ਸੁਨਹਿਰੀ ਮੌਕਾ ਕਹਿ ਸਕਦੇ ਹਾਂ, 8ਵੀਂ ਪਾਸ ਭਰਤੀ ਬੜੇ ਟਾਈਮ ਬਾਅਦ ਤੁਹਾਨੂੰ ਦੇਖਣ ਨੂੰ ਮਿਲ ਰਹੀ ਆ। ਸੋ 26/8 ਤੋਂ ਇਹ ਅਪਲਾਈ ਸਟਾਰਟ ਹੋ ਚੁੱਕਿਆ ਵੀ 24/9/2024 ਤੱਕ, ਜਿਹੜਾ ਤੁਹਾਨੂੰ ਸਤੰਬਰ 24 ਤੱਕ ਸ਼ਾਮ 5 ਵਜੇ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਹੋ। ਇਹ ਸੀ ਤੁਹਾਡੇ ਤੱਕ ਜਾਣਕਾਰੀ। ਪੰਜਾਬ ਦੀ ਕਿਸੇ ਵੀ ਜਿਹੜੀ ਨਵੀਂ ਭਰਤੀ ਲਈ, ਅਰਧ ਸਰਕਾਰੀ ਜਾਂ ਲਿਮਟਿਡ ਨੌਕਰੀ ਦੇ ਲਈ ਤੁਸੀਂ ਜਾਣਕਾਰੀ ਚਾਹੁੰਦੇ ਹੈਗੇ ਹੋ, ਤੁਸੀਂ ਇੰਤਜ਼ਾਰ ਕਰ ਰਹੇ ਹੋ ਸਰਕਾਰੀ ਨੌਕਰੀ ਦਾ, ਹੁਣੇ ਹੀ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਓ। ਜੇ ਤੁਸੀਂ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਇਸ ਤਰ੍ਹਾਂ ਦੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ ਆਪਣੇ ਚੈਨਲ ਉੱਪਰ। ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਇਹਨਾਂ ਭਰਤੀਆਂ ਦੀ ਆਉਣ ਵਾਲੇ ਦਿਨਾਂ 'ਚ ਜਿਹੜੀ ਤਿਆਰੀ ਵੀ ਕਰਵਾਈ ਜਾਊ, ਤੁਹਾਨੂੰ ਨੋਟਸ ਵੀ ਪ੍ਰੋਵਾਈਡ ਕਰਾਏ ਜਾਣਗੇ। ਤਾਂ ਜੁੜੇ ਰਹੋ ਵੀ, ਟੈਲੀਗ੍ਰਾਮ ਚੈਨਲ ਤੇ ਵੀ ਜੁੜ ਜਾਓ। ਸੋ ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ। ਮਿਲਾਂਗੇ ਕਿਸੇ ਨਵੀਂ ਜਾਣਕਾਰੀ ਦੇ ਵਿੱਚ।